ਹਾਂਜੀ ਪ੍ਰਧਾਨ ਜੀ, ਅਹ ਸ਼ਹਿਰ ਦੇ ਵਿੱਚ ਵਿਕਾਸ ਕਾਰਜ ਜਿਹੜੇ ਆ ਉਹ ਕਿੱਥੇ ਕਿੱਥੇ ਚੱਲ ਰਹੇ ਆ?
ਸਰ, ਤੁਸੀਂ ਪਹਿਲਾਂ ਤੋਂ ਧੰਨਵਾਦ ਹੈ, ਤੁਸੀਂ ਸ਼ਹਿਰ ਦੇ ਮੁੱਦੇ ਉਠਾਉਂਦੇ ਰਹਿੰਦੇ ਹੋ। ਜੇ ਆਪਾਂ ਕਿਸੇ ਕਿਸੇ ਗੱਲ ਉਠਾਵਾਂਗੇ, ਉਹਦਾ ਹੱਲ ਤਾਂ ਹੀ ਨਿਕਲਦਾ ਹੈ। ਜੇ ਵਿਕਾਸ ਕਾਰਜਾਂ ਦੀ ਗੱਲ ਕਰੀਏ, ਇੱਕ ਤਾਂ ਚੋਣ ਜਾਬਤਾ ਲੱਗਣ ਕਰਕੇ ਸਾਰੇ ਕੰਮ ਤਕਰੀਬਨ ਬੰਦ ਹੈ। ਜੋ ਪੁਰਾਣੇ ਕੰਮ ਚੱਲਦੇ ਸੀਗੇ, ਤਿੰਨ ਚਾਰ ਕੰਮ ਚੱਲ ਰਹੇ ਸਾਡੇ। ਇੱਕ ਤਾਂ ਨਾਰਾਇਣ ਨਗਰ ਗਲੀ ਨੰਬਰ ਇੱਕ ਦਾ ਕੰਮ ਚੱਲ ਰਿਹਾ, ਉਹਦੇ ਪਿਛਲੇ ਕੰਮ ਥੋੜੇ ਟੈਂਡਰ ਲਾਏ ਹੋਏ ਸੀਗੇ, ਉਹ ਟੈਂਡਰ ਸਿਰੇ ਲੱਗ ਚੁੱਕੇ ਸੀਗੇ। ਇੱਕ ਸੰਜੇ ਨਗਰ ਬਸਤੀ ਹੈ, ਜਿਹੜੀ ਬੀਡੀਓ ਦਫ਼ਤਰ ਨੂੰ ਜਾਂਦੀ ਹੈ ਗਲੀ, ਉਹਦੀ ਬਹੁਤ ਪੁਰਾਣੀ ਮੰਗ ਸੀਗੀ, ਉਹ ਰਿਪੇਅਰ ਦੇ ਕੰਮਾਂ ਚੋਂ ਕਰਾ ਰਹੇ ਆ, ਉਹਦਾ ਕੋਈ ਫੰਡ ਨਹੀਂ ਸੀ, ਰਿਪੇਅਰ ਦੇ ਕੰਮਾਂ ਚੋਂ ਉਹਨੂੰ ਕੰਮ ਸ਼ੁਰੂ ਕਰਾਇਆ। ਇੱਕ ਬਾਠਾਂ ਵਾਲੇ ਮਹੱਲੇ ਗਲੀ ਦਾ ਕੰਮ ਚੱਲ ਰਿਹਾ। ਤਿੰਨ ਚਾਰ ਕੰਮ ਇਹ ਵਰਤੇ ਚੱਲ ਰਹੇ ਆ। ਬਾਕੀ ਨਗਰ ਕੌਂਸਲ ਕੋਲੇ ਕੋਈ ਵੀ ਫੰਡ ਨਹੀਂ, ਫੰਡਾਂ ਦੀ ਕਮੀ ਕਰਕੇ। ਤੁਹਾਨੂੰ ਪਹਿਲਾਂ ਵੀ ਵਾਰ-ਵਾਰ ਮੈਂ ਬੇਨਤੀ ਕਰ ਚੁੱਕਿਆ ਵੀ ਸ਼ਹਿਰ ਸ਼ਹਿਰ ਦੇ ਵਿੱਚ ਜਿਹੜੇ ਵਿਕਾਸ ਕਾਰਜ ਹੈ, ਫੰਡਾਂ ਕਰਕੇ ਰੁਕੇ ਹੋਏ ਆ। ਹਰੇਕ ਐਮਸੀ ਸਾਹਿਬਾਨ ਦੀ ਜ਼ਰੂਰਤ ਆ ਅੱਜ ਦੀ ਡੇਟ 'ਚ, ਕੋਈ ਰਿਪੇਅਰ ਦਾ ਕੰਮ ਹੈ ਕਿ ਸੀਵਰੇਜ ਢੱਕਣ ਲੱਗਣਾ ਹੈ ਕਿ ਪੂਰੀ ਦਾ, ਪਰ ਫੰਡਾਂ ਦੀ ਘਾਟ ਕਰਕੇ ਸਾਰੇ ਕੰਮ ਇੱਕ ਵਾਰੀ ਰੁਕੇ ਹੋਏ ਆ। ਸਾਰੇ ਐਮਸੀ ਸਾਹਿਬਾਨ ਦਾ ਸਗੋਂ ਮੇਰੇ ਤੇ ਇਸ ਚੀਜ਼ ਦਾ ਲਾਂਭਾ ਹੈ ਵੀ ਕੰਮ ਚੱਲ ਨਹੀਂ ਰਹੇ। ਕਾਰਨ ਕੀ ਹੈ? ਜੇ ਠੇਕੇਦਾਰ ਨੂੰ ਸਰ ਪੇਮੈਂਟ ਹੋਊਗੀ, ਠੇਕੇਦਾਰ ਕੰਮ ਤਾਂ ਹੀ ਕਰੂਗਾ। ਕੰਮ ਰੁਕੇ ਹੋਏ ਆ। ਇੱਕ ਸਭ ਤੋਂ ਵੱਡੀ ਜਿਹੜੀ ਘਾ- ਘਾਟ ਹੈ, ਸਟਾਫ ਦੀ ਘਾਟ ਹੈ। ਨਾ ਤਾਂ ਇੱਥੇ ਸਾਡੇ ਕੋਲ ਪੱਕੇ ਈਓ ਸਾਹਿਬ ਹੈ। ਈਓ ਸਾਹਿਬ ਜੈਤੋ ਵਾਲੇ ਸਾਡੇ ਕੋਲ ਐਡੀਸ਼ਨਲ ਚਾਰਜ ਉਹਨਾਂ ਦਾ ਫਰੀਦਕੋਟ ਹੈ, ਪਰ ਬਹੁਤ ਵਧੀਆ ਇਨਸਾਨ ਹੈ, ਸਾਡੇ ਨਾਲ ਵਧੀਆ ਕੋਆਪਰੇਸ਼ਨ ਕਰ ਰਹੇ ਹੈ। ਜੇਈ ਸਾਹਿਬ ਕੋਲ ਵੀ ਇੱਥੋਂ, ਉਹਨਾਂ ਕੋਲ ਪੱਕਾ ਚਾਰਜ ਇੱਥੋਂ ਦਾ, ਪਰ ਅ, ਦੋ ਤਿੰਨ ਦਿਨ ਉਹ ਜੈਤੋ ਜਾਂਦੇ ਆ, ਸੈਚਰਡੇ ਸੰਡੇ ਛੁੱਟੀ ਆ ਜਾਂਦੀ ਹੈ। ਅਸੀਂ ਸੈਕਟਰੀ ਸਾਹਿਬਾਨ ਹੈ, ਉਹਨਾਂ ਕੋਲ ਵੀ ਦੋ ਦਿਨ ਦਾ ਜੈਤੋ ਦਾ ਚਾਰਜ ਹੈ। ਸਟਾਫ ਦੀ ਕਮੀ ਕਰਕੇ ਤਕਰੀਬਨ ਸਾਰੇ ਕੰਮ ਰੁਕੇ ਹੋਏ ਆ। ਕੋਈ ਕਿਸੇ ਦਾ ਸਫਾਈ ਕੰਨੀ ਧਿਆਨ ਨਹੀਂ, ਕਿਸੇ ਦਾ ਵਿਕਾਸ ਦੇ ਕੰਮਾਂ ਕੰਨੀ ਧਿਆਨ ਨਹੀਂ। ਸਿਸਟਮ ਸਾਰੇ ਕੰਮਾਂ ਦਾ ਇਸ ਟਾਈਮ ਹਾਲਾਤ ਮਾੜੇ ਆ। ਜੇ ਵਾਰ-ਵਾਰ ਅਫਸਰ ਸਾਹਿਬਾਨ ਨੂੰ ਬੇਨਤੀ ਕੀਤੀ ਹੈ, ਐਮਐਲਏ ਸਾਹਿਬ ਨੂੰ ਬੇਨਤੀ ਕੀਤੀ ਹੈ ਵੀ ਇੱਥੇ ਸਟਾਫ ਦੀ ਘਾਟ ਨੂੰ ਪੂਰੀ ਕੀਤੀ ਜਾਵੇ, ਪਰ ਕਿਸੇ ਨੇ ਇਹਦੇ ਕੰਨੀ ਕੋਈ ਧਿਆਨ ਨਹੀਂ ਦਿੱਤਾ। ਸਟਾਫ ਦੀ ਘਾਟ ਹੋਣ ਕਰਕੇ ਸਾਰੇ ਸ਼ਹਿਰ ਦੇ ਕੰਮਾਂ ਦਾ ਇਸ ਟਾਈਮ ਪ੍ਰਭਾਵਿਤ ਹੈ। ਸਾਰੇ ਐਮਸੀ ਸਾਹਿਬਾਨ ਦਾ ਮੇਰੇ ਤੇ ਲਾਂਭਾ ਹੈ। ਕਾਰਨ ਕੀ ਹੈ? ਰਿਪੇਅਰ ਰਿਪੇਅਰ ਤਕਰੀਬਨ ਸਾ- ਮਹੀਨੇ ਦੇ ਦੋ ਮਹੀਨੇ ਦੇ ਵਿੱਚ ਕੋਈ ਨਾ ਕੋਈ ਨਿਕਲਦੀ ਰਹਿੰਦੀ ਹੈ। ਰਿਪੇਅਰ ਦੇ ਕੰਮ ਸਾਰੇ ਠੱਪ ਆ ਅੱਜ ਦੀ ਡੇਟ 'ਚ ਜੀ। ਕਿਸੇ ਦੀ ਪੁਲੀ ਪੈਣ ਵਾਲੀ ਹੈ, ਕਿਸੇ ਦਾ ਸੀਵਰੇਜ ਢੱਕਣ ਲੱਗਣ ਵਾਲਾ ਹੈ, ਕਿਸੇ ਦਾ ਕੋਈ ਵੀ ਵਿਕਾਸ ਦਾ ਕੋਈ ਸਿਸਟਮ ਹੈ। ਉਹੀ ਮੈਂ ਤੁਹਾਨੂੰ ਬੇਨਤੀ ਕਰਕੇ ਠੇਕ ਜਦੋਂ ਕੰਮ ਤਾਂ ਕੋਈ ਪੈਸੇ ਨਾਲ ਹੋਣਾ ਜੀ, ਠੇਕੇਦਾਰ ਦੀ ਪੇਮੈਂਟ ਨਹੀਂ ਹੋ ਰਹੀ, ਠੇਕੇਦਾਰ ਨੇ ਕੰਮ ਇਸ ਕਰਕੇ ਬੰਦ ਕੀਤੇ ਹੋਏ। ਜੋ ਇੱਕ ਦੋ ਕੰਮ ਜਿਹੜੇ ਚੱਲਦੇ ਆ, ਉਹਨਾਂ ਨੂੰ ਨੇਪਰੇ ਚਾੜ੍ਹ ਰਹੇ ਆ ਕਿ ਇਹਦਾ ਕੋਈ ਮੁੱਦਾ ਨਾ ਬਣ ਜੇ, ਕੱਲ੍ਹ ਨੂੰ ਅਗਲਾ ਕਹੇ ਵੀ ਆਪਣੀ ਪਾਰਟੀ ਨਾਲ ਸੰਬੰਧ ਰੱਖਦਾ ਪ੍ਰਧਾਨ ਨੇ ਕੰਮ ਤਾਂ ਬੰਦ ਕਰਾਤੇ। ਉਹ ਕੰਮ ਚੱਲ ਰਹੇ ਆ, ਦੋ ਤਿੰਨ ਕੰਮ ਜਿਹੜੇ ਹੈਗੇ ਆ, ਉਹਨੂੰ ਛੇਤੀ ਸਿਰੇ ਲਾ ਦਿਆਂਗੇ। ਹੋਰ ਬਾਕੀ ਜਦੋਂ ਕੋਈ ਪੈਸੇ ਆਉਣਗੇ, ਉਹ ਕੰਮ ਦੁਬਾਰਾ ਟੈਂਡਰ ਲਾਵਾਂਗੇ।
ਇੱਕ ਪ੍ਰਧਾਨ ਜੀ, ਸ਼ਹਿਰ ਦੇ ਵਿੱਚ ਜਿਹੜੀਆਂ ਖੜ੍ਹੀ ਸੜਕ ਤੇ ਰੇਹੜੀਆਂ ਜਿਹੜੀਆਂ ਚੁਕਾਉਣ ਦਾ ਮੁੱਦਾ ਜਿਹੜਾ ਪਿਛਲੇ ਦਿਨੀਂ ਬੜਾ ਹਾਈਲਾਈਟ ਹੋਇਆ ਸੀਗਾ, ਪਰ ਉਹ ਰੇਹੜੀਆਂ ਜਿਹੜੀਆਂ ਉਹ ਅੱਜ ਦੀ ਤਰੀਕ ਵਿੱਚ ਵੀ ਉਵੇਂ ਲੱਗੀਆਂ ਹੋਈਆਂ ਔਰ ਉੱਥੇ ਟ੍ਰੈਫਿਕ ਦੀ ਵੀ ਉਹਦੀ ਸਮੱਸਿਆ ਹੈਗੀ।
ਪਰ ਰੇਹੜੀਆਂ ਦੀ ਡੀਸੀ ਸਾਹਿਬਾਨ ਨੂੰ ਬੇਨਤੀ ਕੀਤੀ ਸੀ ਵੀ ਯੂ ਸਾਹਿਬ ਨੇ ਆਪਦਾ ਕੰਨੋਂ ਰਿਟਨ ਲੈਟਰ ਮੈਂ ਵੀ ਕੱਢਿਆ ਰਿਟਨ ਨੋਟ, ਪਰ ਉਹਨੂੰ ਆਪਦਾ ਬੇਨਤੀ ਕੀਤੀ ਸੀ ਸਾਨੂੰ ਪ੍ਰਸ਼ਾਸਨ ਕਨੀਓਂ ਕੋਈ ਡਿਊਟੀ ਅਫਸਰ ਲਾ ਕੇ ਸਾਡੇ ਨਾਲ ਫੋਰਸ ਦੇ ਕੇ ਸਾਨੂੰ ਲਾਇਆ ਜਾਵੇ। ਜਿਵੇਂ ਸਾਦਿਕ ਰੋਡ ਆ, ਸਾਦਿਕ ਰੋਡ ਤੇ ਬਿਲਕੁਲ ਬਹੁਤ ਜ਼ਿਆਦਾ ਨਜਾਇਜ਼ ਕਬਜ਼ੇ ਹੋ ਚੁੱਕੇ ਆ। ਲੋਕਾਂ ਨੇ ਪੱਕੇ ਖੋਖੇ ਪਾ ਲਏ ਜਾਂ ਪੱਕੇ ਛੱਪਰ ਪਾ ਲਏ। ਉਹਨਾਂ ਨੂੰ ਜਾ ਕੇ ਰਿਕੁਐਸਟ ਕਰੀਦੀ ਹੈ, ਉਹਨਾਂ ਨੂੰ ਪੋਲੀਟੀਕਲ ਸ਼ਹਿ ਮਿਲ ਜਾਂਦੀ ਹੈ। ਕਦੇ ਕਿਸੇ ਵੀ ਪਾਰਟੀ ਨੂੰ, ਮੈਂ ਨਹੀਂ ਕਹਿੰਦਾ ਵੀ ਇਹ ਲੋਕਲ ਪਾਰਟੀ ਕੰਨੀਓਂ ਜਾਂ ਇੱਧਰ ਜਿਹੜੀ ਆਪਣੀ ਹਕੂਮਤ ਪਾਰਟੀ ਉਹਦੇ ਕੰਨੀਓਂ, ਸਾਰੀਆਂ ਪਾਰਟੀਆਂ ਕੋਲੋਂ ਕਿਸੇ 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 ਨਾ ਕਿਸੇ ਲੀਡਰ ਦੀ, ਕਿਸੇ ਨਾ ਕਿਸੇ ਐਮਸੀ ਸਾਹਿਬਾਨ ਦੀ, ਕਿਸੇ ਨਾ ਕਿਸੇ ਸਰਪੰਚ ਸਾਹਿਬਾਨ ਦੀ ਉਹਨਾਂ ਨੂੰ ਸ਼ਹਿ ਹੈ। ਜਿੱਥੇ ਵੀ ਅਗਲਾ ਚਾਹੁੰਦਾ ਉੱਥੇ ਆਪਦਾ ਨਜਾਇਜ਼ ਕਬਜ਼ਾ ਕਰਕੇ ਆਪਦੀ ਜਿਹਨੂੰ ਹੱਕ ਸਮਝ ਕੇ ਆਪਦਾ ਉੱਥੇ ਕਿਸੇ ਨੇ ਛੱਪਰ ਪਾ ਲਿਆ, ਕਿਸੇ ਨੇ ਪੱਕੇ ਟੀਨਾਂ ਦੀ ਛੱਤ ਪਾ ਲਈ, ਕਿਸੇ ਨੇ ਮਤਲਬ ਸੀਮੈਂਟ ਦੇ ਚਾਦਰਾਂ ਦੀ ਛੱਤ ਪਾ ਲਈ। ਜੋ ਅਸੀਂ ਰੋਕਣ ਜਾਂਦੇ ਹਾਂ, ਨਗਰ ਕੌਂਸਲ ਦੇ ਮੁਲਾਜ਼ਮਾਂ ਦੇ ਗਲ ਪੈਂਦੇ ਆ ਜੀ। ਕੋਈ ਵੀ ਮੁਲਾਜ਼ਮ ਅੱਜ ਕੱਲ੍ਹ ਆਪਦਾ ਰਿਸਕੀ ਰਿਸਕ ਲੈ ਕੇ ਰਾਜੀ ਨਹੀਂ। ਵਾਰ-ਵਾਰ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਵੀ ਸਾਨੂੰ ਨਾਲ ਸਾਡੇ ਫੋਰਸ ਲਾ ਕੇ ਤੇ ਨਾਲ ਸਾਡੇ ਡਿਊਟੀ ਮੈਜਿਸਟਰੇਟ ਲਾ ਕੇ ਉਹਨੂੰ ਨਜਾਇਜ਼ ਕਬਜ਼ਿਆਂ ਨੂੰ ਹਟਾਇਆ ਜਾਵੇ, ਪਰ ਇੱਥੇ ਕੋਈ ਗੌਰ ਨਹੀਂ ਹੋਇਆ। ਇੱਕ ਵਾਰੀ ਠੰਡੀ ਸੜਕ ਦੇ ਅਸੀਂ ਇੱਕ ਵਾਰੀ ਹਟਾਏ ਸੀ, ਉਹ ਨੋਟਿਸ ਦਿੱਤਾ ਸੀਗਾ, ਪਰ ਉਹ ਇਕੱਠੇ ਹੋ ਕੇ ਮੇਰੇ ਕੋਲ ਆਏ। ਪਰ ਉਹਨਾਂ ਨੂੰ ਸਾਡਾ ਵੀ ਫਰਜ਼ ਬਣਦਾ ਵੀ ਉਹਨਾਂ ਨੂੰ ਅਸੀਂ ਕੋਈ ਲੋੜ ਦਾ ਪ੍ਰਬੰਧ ਕਰਕੇ ਦਈਏ ਵੀ ਆਪਦਾ ਉਹ ਰੁਜ਼ਗਾਰ ਕਰ ਸਕਣ। ਸਾਡੇ ਕੋਲ ਉਹਦਾ ਲੋੜ ਦਾ ਪ੍ਰਬੰਧ ਨਹੀਂ ਹੋ ਸਕਿਆ। ਐਮਐਲਏ ਸਾਹਿਬ ਉੱਪਰ ਬਿਜੀ ਸੀ ਚੰਡੀਗੜ੍ਹ ਮੀਟਿੰਗਾਂ ਦੇ ਵਿੱਚ। ਹੁਣ ਐਮਐਲਏ ਸਾਹਿਬ ਨਾਲ ਕਦੇ ਮੀਟਿੰਗ ਕਰਾਂਗੇ, ਉਹਨਾਂ ਨੂੰ ਪ੍ਰਬੰਧ ਕਰਕੇ ਤੇ ਕਬਜ਼ੇ ਹਟਾਵਾਂਗੇ।
ਇੱਕ ਪਤਾ ਜੀ ਠਾਕੁਰ ਦੁਆਰੇ ਦੇ ਕੋਲੇ ਅਹ, ਜਿੱਥੇ ਜਗਰੂ ਚਿਕਨ ਸੈਂਟਰ ਵਾਲੇ ਹੈਗੇ, ਇੱਕ ਉੱਥੇ ਜਿਹੜੀ ਨਾ ਆਹ ਅਹ, ਗੁਜਰਾਤੀ ਜਿਹੜੇ ਹੈਗੇ, ਉਹਨਾਂ ਨੇ ਵੀ ਬੜਾ ਨਜਾਇਜ਼ ਕਬਜ਼ਾ ਕੀਤਾ ਹੋਇਆ। ਔਰ ਦੂਜੀ ਗੱਲ ਇਹ ਹੈ ਵੀ ਸੀਵਰੇਜ ਦੇ ਜਿਹੜੇ ਹੈਗੇ ਨਾ ਸਪਲਾਈ ਜਿਹੜੀ ਹੈ, ਉਹਨਾਂ ਨੇ ਨਾਲੀਆਂ ਦੇ ਵਿੱਚ ਪਾਈ ਹੋਈ ਹੈ, ਜਿਹਦੇ ਕਰਕੇ ਨਾ ਅਹ, ਸ਼ਹਿਰ ਦੇ ਲੋਕ ਜਿਹੜੇ ਬੜੀ ਅਹ, ਚੀਜ਼ ਤੋਂ ਪਰੇਸ਼ਾਨ।
ਸਰ, ਇਹ ਉਹੀ ਤੇ ਮੈਂ ਬੇਨਤੀ ਕੀਤੀ ਹੈ ਵੀ ਪ੍ਰਸ਼ਾਸਨ ਦੀ ਕਮੀ ਕਰਕੇ, ਪ੍ਰਸ਼ਾਸਨ ਦੀਆਂ ਗਲਤੀਆਂ ਕਰਕੇ ਸਾਡੇ ਕੋਲ ਲੋੜੀਂਦਾ ਸਟਾਫ ਨਹੀਂ, ਬਾਹਰ ਅਫਸਰ ਸਾਹਿਬਾਨ ਗੇੜਾ ਨਹੀਂ ਮਾਰ ਸਕਦੇ, ਜਾ ਨਹੀਂ ਸਕਦੇ ਕਿ ਜਿਹੜਾ ਥੱਲੜਾ ਸਟਾਫ ਹੈ ਕਲਰਕ ਦਾ ਜਾਂ ਕੋਈ ਕੱਚੇ ਮੁਲਾਜ਼ਮ ਹੈ, ਉਹ ਰਿਸਕ ਲੈ ਕੇ ਕੋਈ ਵੀ ਰਾਜੀ ਨਹੀਂ। ਜੇ ਅੱਜ ਕੱਲ੍ਹ ਜਾਂਦੇ ਆ ਆਪਦੇ ਤੌਰ ਤੇ, ਲੋਕੀ ਉਹਨਾਂ ਦੇ ਗਲ ਪੈਂਦੇ ਆ। ਅਗਲਾ ਲੋਕਲ ਇੱਥੋਂ ਦੇ ਰਹਿਣ ਵਾਲੇ ਆ, ਕਿਸੇ ਨੂੰ ਕਿਸੇ ਦੀ ਸ਼ਰਮ ਹੁੰਦੀ ਹੈ ਜੇ ਕੋਈ ਸਿਸਟਮ। ਮੈਂ ਹੁਣ ਜਿਵੇਂ ਇੱਥੋਂ ਦਾ ਬੈਠਾ, ਮੈਨੂੰ ਲੋਕਾਂ ਨੇ ਚੁਣ ਕੇ ਬਣਾਇਆ, ਮੈਂ ਨਿੱਜੀ ਦੁਸ਼ਮਣੀ ਕਿਸੇ ਨਾਲ ਕਿਉਂ ਲਾਉਂਗਾ? ਕਾਰਨ ਕੀ ਹੈ? ਪ੍ਰਸ਼ਾਸਨ ਨੂੰ, ਅਫਸਰਾਂ ਨੂੰ ਲਿਖਤੀ ਬੇਨਤੀ ਕਰਦੇ ਆ, ਅਫਸਰ ਸਾਹਿਬਾਨ ਸਟਾਫ ਦੀ ਘਾਟ ਘਾਟ ਕਰਕੇ ਉਹ ਨਹੀਂ ਮੌਕੇ ਤੇ ਜਾ ਸਕਦੇ, ਲੋਕੀ ਇਸ ਚੀਜ਼ ਦਾ ਨਜਾਇਜ਼ ਫਾਇਦਾ ਉਠਾ ਰਹੇ।
ਤੇ ਜਿਹੜੀ ਇਹ ਆਪਣਾ ਸੀਵਰੇਜ ਦੀ ਜਿਹੜੀ ਸਪਲਾਈ ਹੈਗੀ, ਇਹ ਨਾਲੀਆਂ ਦੇ ਵਿੱਚ ਲੋਕ ਪਾ ਸਕਦੇ ਆ ਕਿ ਅਹ, ਇਹਦੀ ਕੋਈ ਕਾਰਵਾਈ ਵੀ ਹੁੰਦੀ ਹੈ?
ਨਹੀਂ ਸਰ, ਇਹਦੇ ਤੇ ਜੁਰਮਾਨਾ ਵੀ ਹੈ, ਸਜ਼ਾ ਵੀ ਹੋ ਸਕਦੀ ਹੈ। ਜਿਹੜਾ ਅਸੀਂ ਕੋਈ ਵੀ ਜਿਹੜਾ ਘਰ ਦੀ ਵੇਸਟ ਹੈ ਸਿੱਧਾ ਨਾਲੀ ਦੇ ਵਿੱਚ ਨਹੀਂ ਪਾ ਸਕਦੇ। ਕਾਰਨ ਸਾਰਿਆਂ ਨਾਲੋਂ ਵੱਡਾ ਕੰਮ ਆ, ਸਫਾਈ ਸੇਵਕ ਵੀ ਕਿਸੇ ਦੇ ਜੰਮੇ ਜਾਏ ਆ, ਉਹ ਵੀ ਇਨਸਾਨ ਹੈ, ਗੰਦ 'ਚ ਹੱਥ ਮਾਰਨ ਨੂੰ ਕੋਈ ਵੀ ਤਿਆਰ ਨਹੀਂ। ਪਹਿਲਾਂ ਨਾਲੋਂ ਹੁਣ ਦਾ ਜਿਹੜਾ ਸਿਸਟਮ ਬਹੁਤ ਬਦਲਿਆ ਹੋਇਆ। ਜਿਹੜੇ ਹੁਣ ਦੇ ਸਫਾਈ ਸੇਵਕ ਆ, ਤਕਰੀਬਨ ਪੜ੍ਹਿਆ ਲਿਖਿਆ ਵਰਗ ਆ ਹਰੇਕ ਦਾ, ਕਿਸੇ ਦੀ ਬੀਏ ਕੀਤੀ, ਕਿਸੇ ਦੀ ਐਮਏ ਕੀਤੀ ਹੈ, ਠੀਕ ਹੈ, ਮਜਬੂਰੀ ਵਾਸਤੇ ਉਹ ਕੰਮ ਕਰ ਰਹੇ ਆ, ਪਰ ਕਾਰਨ ਹੈ, ਸਾਨੂੰ ਵੀ ਚਾਹੀਦਾ ਵੀ ਅਸੀਂ ਵੀ ਉਹਨਾਂ ਦਾ ਸਾਥ ਦਈਏ। ਉਹ ਜਿਹੜੇ ਅਫਸਰ, ਉਹ ਵੀ ਕਿਸੇ ਦੇ ਜੰਮੇ ਜਾਏ ਆ, ਕਿਸੇ ਇਨਸਾਨ ਆ, ਉਹ ਵੀ ਅਫਸਰ ਆਪਣੇ ਆਪਣੇ ਵਿੱਚੋਂ ਹੀ ਹੈ। ਆਪਾਂ ਆਪਾਂ ਨੂੰ ਵੀ ਚਾਹੀਦਾ ਵੀ ਜਿਹੜਾ ਇਹ ਹੈਗਾ ਵਾ ਸੀਵਰੇਜ ਦਾ ਕਨੈਕਸ਼ਨ ਲੈ ਕੇ ਸਾਰਾ ਬਹੁਤ ਮਿਨੀਮਮ ਚਾਰਜ ਆ ਅੱਜ ਕੱਲ੍ਹ ਦੀ ਜਿਹੜੀ ਪੰਜ ਸੱਤ ਸੌ ਰੁਪਇਆ ਮਿਨੀਮਮ ਕਨੈਕਸ਼ਨ ਦਾ ਚਾਰਜ ਆ, ਸਾਰਾ ਲੈ ਕੇ ਨਾਲ ਤਾਂ ਗਵਰਨਮੈਂਟ ਨੂੰ ਉਹਦੀ ਪ- ਕਮੇਟੀ ਚੱਲੂਗੀ, ਕਮੇਟੀ ਨੂੰ ਆਮਦਨ ਦੇ ਸਾਧਨ ਹੋਣਗੇ, ਨਾਲ ਜਿਹੜਾ ਸਫਾਈ ਰਹੂਗੀ। ਸਫਾਈ ਕਰਕੇ ਤਕਰੀਬਨ ਪੰਜਾਹ ਪਰਸੈਂਟ ਅਸੀਂ ਦੇਖਦੇ ਹਾਂ, ਪੰਜਾਹ ਪਰਸੈਂਟ ਜਿਹੜੇ ਹੈਗੇ ਆ ਸੀਵਰੇਜ ਦੇ ਕਨੈਕਸ਼ਨ ਲੋਕਾਂ ਨੇ ਨਾਲੀਆਂ ਦੇ ਵਿੱਚ ਪਾਏ ਹੋਏ। ਉਹ ਗਲਤ ਹੈ, ਪਰ ਕਾਰਨ ਉਹੀ ਸਟਾਫ ਦੀ ਘਾਟ ਕਰਕੇ ਤੁਹਾਨੂੰ ਬੇਨਤੀ ਕੀਤੀ ਹੈ ਵੀ ਜਿਹੜਾ ਥਰੜਾ ਸਟਾਫ ਹੈ, ਉਹ ਆਪਦੇ ਹੱਥ 'ਚ ਕਿਸੇ ਚੀਜ਼ ਨੂੰ ਲੈਣਾ ਨਹੀਂ ਚਾਹੁੰਦਾ। ਵੱਡੇ ਅਫਸਰ ਸਾਹਿਬਾਨ ਮੈਂ ਡਿਊਟੀ ਵੰਡੀ ਵੰਡ ਕਰਕੇ ਹਫ਼ਤੇ 'ਚ ਇੱਕ ਜਾਂ ਦੋ ਦਿਨ ਆਉਂਦੇ ਆ, ਉਹਨਾਂ ਦਾ ਇਸ ਕਨੀ ਧਿਆਨ ਨਹੀਂ, ਉਸ ਕਨੀ ਲੋਕਾਂ ਨੂੰ ਲੋਕੀ ਆਪਦੀ ਮਰਜ਼ੀ ਕਰ ਰਹੇ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।